ਪਿਛਲੇ ਦਿਨੀ ਸਮਰਾਲਾ ਦੀ ਡੱਬੀ ਬਾਜ਼ਾਰ ਚ ਬਣੇ ਪ੍ਰਾਚਨ ਸ਼ਿਵ ਮੰਦਿਰ ਦੇ ਵਿੱਚ ਅਣਪਛਾਤੇ ਚੋਰਾਂ ਨੇ ਤਾਵਾ ਭੋਲ ਕੇ ਸ਼ਿਵ ਲਿੰਗ ਤੇ ਲੱਗੀ ਪੂਨਾ ਕਿਲੋ ਚਾਂਦੀ ਦਾ ਪੱਤਰ ਚੋਰੀ ਕਰ ਲਿਆ ਸੀ ਤੇ ਹੁਣ ਸਮਰਾਲਾ ਪੁਲਿਸ ਨੇ ਮੁਸ਼ਤਤੀ ਦਿਖਾਉਂਦੇ ਹੋਏ ਇਨ੍ਹਾਂ ਚੋਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਡੀਐਸਪੀ ਤਰੋਚਨ ਸਿੰਘ ਨੇ ਪੱਤਰਕਾਰਾਂ ਦੀ ਮੀਟਿੰਗ ਨੂੰ ਦੱਸਿਆ ਕਿ ਬੀਤੇ 2 ਦਿਨ ਪਹਿਲਾਂ ਅਣਪਛਾਤੇ ਚੋਰਾਂ ਨੇ ਸ਼ਿਵਲਿੰਗ ਤੇ ਲੱਗੀ ਹੋਈ ਚਾਂਦੀ ਤੇ ਪੱਤਰੇ ਨੂੰ ਚੋਰੀ ਕਰ ਲਿਆ ਸੀ ਜਿਸ ਦੀ ਕੀਮਤ 80000 ਰੁਪਏ ਤੱਕ ਦੱਸੀ ਜਾ ਰਹੀ ਹੈ ਪੁਲਿਸ ਪਾਰਟੀ ਵੱਲੋਂ ਟੀਮਾਂ ਬਣਾ ਕੇ ਜਦੋਂ ਇਸ ਦੀ ਤਫ਼ਤੀਸ਼ ਕੀਤੀ ਗਈ ਤਾਂ ਇਹ ਚੋਰ ਕਿਤੇ ਬਾਹਰ ਨਹੀਂ ਨਹੀਂ ਸਮਰਾਲਾ ਦੇ ਹੀ ਨਿਕਲੇ ਜਿਨ੍ਹਾਂ ਦੀ ਪਛਾਣ ਜਗਦੀਸ਼ ਸਿੰਘ ਉਰਫ ਜੱਗੀ ਵਾਸੀ ਪਿੰਡ ਕਟਾਲਾ ਅਤੇ ਗੁਰਜੀਤ ਸਿੰਘ ਵਾਸੀ ਬਿੱਲਾਂ ਵਾਲੀ ਛਪੜੀ ਖੰਨਾਵਾਂਜੋ ਹੋਈ ਹੈ ਇਹਨਾਂ ਦੋਨਾਂ ਮੁਰਜ਼ਮਾਂ ਤੋਂ ਪਹਿਲਾਂ ਵੀ ਚੋਰੀ ਦੇ ਪਰਚੇ दर्ज ਨੇ ਅਤੇ ਹੁਣ ਸਮਰਾਲਾ ਦੇ ਵਿੱਚ ਪ੍ਰਾਚਨ ਸ਼ਿਵ ਮੰਦਿਰ ਦੇ ਵਿੱਚੋਂ ਸ਼ਿਵਲਿੰਗ ਤੇ ਲੱਗੀ ਪੌਣਾ ਕਿਲੋ ਚਾਂਦੀ ਨੂੰ ਚੋਰੀ ਕਰ ਲਿਆ ਸੀ ਇਹ ਮਿਤੀ 6/24 ਨੂੰ 90000 ਦੇ ਵਿੱਚ ਸ੍ਰੀ ਰਮੇਸ਼ਪੁਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਵਰੀ ਪੂਲੀ ਸ਼ੰਕਰੀ ਦੀ ਮੂਰਤੀ ਦੇ ਤੇ ਚਾਂਦੀ ਦੀ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸਬੰਧੀ ਪੰਡਤ ਤਰੇਂਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ੍ਰੀ ਅਸ਼wini ਗਟਿਆਲ ਆਈਪੀਐਸ ਉਹਨਾਂ ਦੇ ਦੇਚਾ ਨਿਰਦੇਸ਼ਾਂ ਦਾ ਉਹ ਵੀ ਜਿਹੜੀ ਤਿੰਨ ਪਾਰਟੀਆਂ ਮੁੱਖ ਦੇ ਬਣਾ ਦਿੱਤੀ ਗਈ ਹੈ ਸੀ ਇਹਨੂੰ ਟੈਕਨੀਕਲੀ ਤੇ ਹਿਊਮਨ ਔਰ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁੱਲਿਆਂ ਕਾਬੂ ਕੀਤੇ ਆ ਇੱਕ ਗੁਰਜੀਤ ਸਿੰਘ ਦੇ ਲਈ ਜੱਗੀ ਇਹ ਹੰਟਾਲਾ ਪਿੰਡ ਦਾ ਆ ਜਿੱਤੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖਨੇਗਨਾਂ ਲਈ ਛਪਨੀ ਦਾ ਰਹਿਣ ਵਾਲਾ ਆ ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨਾਲ ਮੂਰਤੀ ਸ਼੍ਰੀ ਜੀ ਪੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਅੱਜ ਆਪਣੇ ਚਾਂਦੀ ਦੀ ਜਿਹੜੇ ਆ ਪੱਥਰੀ ਚੋਰੀ ਕੀਤੀ ਸੀ ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ ਜਿਹੜੀ ਇਸ ਵਾਰਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਟੇਸ ਕਰ ਲਿਆ ਜੀ ਕਿੰਨੇ ਦੀ ਜਾਂਦੀ ਸੀ ਇਹ ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਜਾਂਦੀ ਸੀ ਇਹ ਅਪ੍ਰੋਕਸੀਮੇਟ 1 ਕਿਲੋ ਜੀ ਦੇ ਲਗਭਗ ਸੀ ਇਹਨਾਂ ਨੇ ਕਿਤੇ ਵੇਚਣ ਦੀ ਕੋਸ਼ਿਸ਼ ਕੀਤੀ ਇਹ ਵੇਚਣ ਦੀ ਤਾਕ ਦੇ ਵਿੱਚ ਸੀ ਉਦੋਂ ਨੂੰ ਇਹ ਟਰੈਪ ਕਰ ਲਿਆ ਸਾਰੇ ਚੋਰੀਓ ਕਰਨਾ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀ ਨਹੀਂ ਇਹਨਾਂ ਦੀ ਮੋਡ ਸਪ੍ਰਿੰਟ ਹੀ ਇਹ ਆ ਕਿ ਜਾਂਦੇ ਨੇ ਮੱਥਾ ਟੇਕਣ ਦੇ ਬਾਨੇ ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋ ਮਿਲਦਾ ਦੇ ਉੱਥੇ ਵੇਚ ਚੋਰੀ ਕਰਦੇ ਕਿੰਨੀ ਕਾਸਟ ਦੀ ਹੁੰਦੀ ਸੀ ਜੇ ਤੁਸੀਂ ਚਾਂਦੀ ਦੀ ਕਾਸਟ ਵੀ ਦੇਖ ਲਓ ਸੀ ਹੈ ਅਸੀਤ 80000 ਦੇ ਲਗੇ। ਇਹ ਕਹਿੰਦੀ ਬਾਤ ਹੋ ਗਈ ਸੀ। ਹਾਂਜੀ ਹਾਂਜੀ ਕਹਿੰਦੀ। ਪਹਿਲਾਂ ਪਹਿਲਾਂ ਦੁਨੀਆ ਰੱਖਿਆ ਸੀ। ਪਹਿਲਾਂ ਇਹਨੇ ਇੱਕ ਦਾ ਪਿੰਡੋਂ ਹੀ ਚੋਰੀ ਕੀਤੀ ਸੀ। ਕੋਈ ਰੇੜਾ ਵਗੈਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਨਾਂ ਇੱਕ ਦਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ। ਇਹਦੇ ਹਿਸੰਦੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਡਾਲਾ ਵਾਲਾ ਇਹਦੇ ਆਲਰੇਡੀ ਦਰਜ ਹੈ। ਕਿੰਨਾ ਕੁ ਟਾਈਮ ਚੱਲਿਆ ਇਹਨਾਂ ਨੇ ਵਾਰਤਾ ਸੁਣਨ ਦਾ। ਇਹ ਅਪਰੋਕਸੀਮੇਟਲੀ 3:00 ਦਾ 10:30 ਵਜੇ ਜੀ। ਪੱਟਿ ਪੱਟਿ ਕਰਿਓ ਮੈਂ। ਉਹ ਵੀ ਰਾਜ ਸਰਕਾਰ ਨੂੰ ਦੇ ਕੇ ਇਹਨੂੰ ਤੋਂ ਸਮਾਰੋਹ ਕਰਾਉਣਾ ਹੈ ਅਜੇ ਅਜੇ ਨਾ ਮਾਰ ਲਿਆ ਹੈ ਇਨਵੈਸਟੀਗੇਸ਼ਨ ਸਾਡੀ ਹੋਏਗਾ ਨਾ ਦੇਖੋ ਹੋਰ ਤੇਜੀ ਗੱਲ ਆਉਗੀ ਨਾ ਤੁਹਾਨੂੰ ਬਰਾਮਦਗੀ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗਾ ਉਹਦਾ ਸ਼ਾਹੀ ਕਰਦੇ ਸੀ ਬੰਦੇ ਨਛਾਲੇ ਰਹੇ ਜੀ ਇਹ ਦੋਨੇ ਇਹਨਾਂ ਸੀਗਾ ਕੋਈ ਨਾਲ ਸੀ ਇਹਨਾਂ ਦੇ ਦੋਨੇ ਜਣੇ ਸੀ ਚੋਰੀ ਤੋਂ ਹੀ ਆਪਣਾ ਘਰ ਦਾ ਤੇ ਜਾਦਾ ਕਰਦੇ ਸੀਗੀ ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਬਸ